ਪ੍ਰਾਈਵੇਟ ਕਰਮਚਾਰੀਆਂ ਦੇ ਕੰਮ ਦਾ ਬਦਲਿਆ ਹੁਣ ਸਮਾਂ, 9 ਘੰਟੇ ਤੋਂ ਵਧਾ ਕੇ ਹੁਣ ਸਮਾਂ ਕੀਤਾ 10 ਘੰਟੇ ਦਾ। ਕੈਬਨਿਟ ਮੀਟਿੰਗ ਵਿੱਚ 3 ਸਤੰਬਰ ਨੂੰ ਦਿੱਤੀ ਮਨਜ਼ੂਰੀ। ਮਹਾਰਾਸ਼ਟਰ ਤੋਂ ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰਾਜ ਸਰਕਾਰ ਦੇ ਵੱਲੋਂ ਪ੍ਰਾਈਵੇਟ ਕਰਮਚਾਰੀਆਂ ਦੇ ਲਈ ਕੰਮ ਦੇ ਘੰਟੇ ਵਧਾਉਣ ਦਾ ਫੈਸਲਾ ਲਿਆ ਗਿਆ। ਹੁਣ ਤੱਕ ਜਿੱਥੇ ਕਰਮਚਾਰੀ ਇੱਕ ਦਿਨ ਦੇ ਵਿੱਚ 9 ਘੰਟੇ ਕੰਮ ਕਰਦੇ ਹੁੰਦੇ ਸੀ, ਉੱਥੇ ਹੁਣ ਇਹ ਸਮਾਂ ਵਧਾ ਕੇ 10 ਘੰਟੇ ਕਰ ਦਿੱਤਾ ਗਿਆ। ਇਹ ਫੈਸਲਾ ਰਾਜ ਦੇ ਫੈਕਟਰੀਜ਼ ਐਕਟ 1948 ਅਤੇ ਮਹਾਰਾਸ਼ਟਰ ਦੁਕਾਨਾਂ ਅਤੇ ਸਥਾਪਨਾ ਐਕਟ 2017 ਦੇ ਵਿੱਚ ਸੋਧ ਕਰਕੇ ਕੀਤਾ ਗਿਆ। ਇਹ ਸੋਧ 3 ਸਤੰਬਰ 2025 ਨੂੰ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੀ ਅਗਵਾਈ ਦੇ ਹੇਠ ਕੈਬਨਿਟ ਮੀਟਿੰਗ ਦੇ ਵਿੱਚ ਮਨਜ਼ੂਰ ਕੀਤੀ ਗਈ ਹੈ। ਨਵਾਂ ਨਿਯਮ ਉਹਨਾਂ ਸਾਰੀਆਂ ਸੰਸਥਾਵਾਂ ਉੱਤੇ ਲਾਗੂ ਹੋਵੇਗਾ ਜਿੱਥੇ ਘੱਟੋ-ਘੱਟ 20 ਜਾਂ ਫਿਰ ਵੱਧ ਕਰਮਚਾਰੀ ਕੰਮ ਕਰਦੇ ਹੋਣਗੇ। ਇਸ ਸੋਧ ਦੇ ਨਾਲ ਸਿਰਫ ਘੰਟੇ ਹੀ ਨਹੀਂ, ਸਗੋਂ ਓਵਰਟਾਈਮ ਅਤੇ ਬ੍ਰੇਕ ਦੇ ਨਿਯਮਾਂ ਦੇ ਵਿੱਚ ਵੀ ਤਬਦੀਲੀ ਆਵੇਗੀ। ਹੁਣ ਕਰਮਚਾਰੀਆਂ ਨੂੰ 115 ਘੰਟਿਆਂ ਦੀ ਓਵਰਟਾਈਮ ਦੀ ਬਜਾਏ 144 ਘੰਟਿਆਂ ਤੱਕ ਮੌਕਾ ਦਿੱਤਾ ਜਾਵੇਗਾ। 5 ਘੰਟਿਆਂ ਦੀ ਬਜਾਏ ਹੁਣ 6 ਘੰਟੇ ਕੰਮ ਕਰਨ ਤੋਂ ਬਾਅਦ ਹੀ ਕਰਮਚਾਰੀ ਬ੍ਰੇਕ ਦੇ ਉੱਤੇ ਜਾ ਸਕਣਗੇ। ਸਰਕਾਰ ਨੇ ਇਹ ਵੀ ਯਕੀਨੀ ਬਣਾਇਆ ਹੈ ਕਿ ਓਵਰਟਾਈਮ ਲਈ ਕਰਮਚਾਰੀਆਂ ਨੂੰ ਦੁੱਗਣੀ ਤਨਖਾਹ ਦਿੱਤੀ ਜਾਵੇਗੀ। ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕਰਨਾਟਕ, ਤਮਿਲਨਾਡੂ, ਤੇਲੰਗਾਨਾ, ਉੱਤਰ ਪ੍ਰਦੇਸ਼ ਅਤੇ ਤ੍ਰਿਪੁਰਾ ਵਰਗੇ ਵੱਡੇ ਰਾਜਾਂ ਵਿੱਚ ਵੀ ਇਹ ਪਹਿਲਾ ਨਿਯਮ ਲਾਗੂ ਕੀਤੇ ਗਏ ਆ। ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮੁੱਖ ਉਦੇਸ਼ ਰਾਜ ਵਿੱਚ ਨਿਵੇਸ਼ ਨੂੰ ਖਿੱਚਣਾ ਅਤੇ ਨੌਕਰੀਆਂ ਦੇ ਮੌਕੇ ਪੈਦਾ ਕਰਨਾ ਹੈ। 20 ਤੋਂ ਘੱਟ ਕਰਮਚਾਰੀਆਂ ਵਾਲੇ ਅਦਾਰਿਆਂ ਨੂੰ ਹੁਣ ਰਜਿਸਟ੍ਰੇਸ਼ਨ ਦੀ ਲੋੜ ਨਹੀਂ ਹੋਵੇਗੀ, ਪਰ ਸੰਬੰਧਿਤ ਅਧਿਕਾਰੀਆਂ ਨੂੰ ਜਾਣਕਾਰੀ ਜ਼ਰੂਰ ਦੇਣੀ ਪਵੇਗੀ। ਪ੍ਰਾਈਵੇਟ ਕਰਮਚਾਰੀਆਂ ਦੇ ਕੰਮ ਦਾ ਬਦਲਿਆ ਹੁਣ ਸਮਾਂ, 9 ਘੰਟੇ ਤੋਂ ਵਧਾ ਕੇ ਹੁਣ ਸਮਾਂ ਕੀਤਾ 10 ਘੰਟੇ ਦਾ। ਕੈਬਨਿਟ ਮੀਟਿੰਗ ਵਿੱਚ 3 ਸਤੰਬਰ ਨੂੰ ਦਿੱਤੀ ਮਨਜ਼ੂਰੀ। ਮਹਾਰਾਸ਼ਟਰ ਤੋਂ ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰਾਜ ਸਰਕਾਰ ਦੇ ਵੱਲੋਂ ਪ੍ਰਾਈਵੇਟ ਕਰਮਚਾਰੀਆਂ ਦੇ ਲਈ ਕੰਮ ਦੇ ਘੰਟੇ ਵਧਾਉਣ ਦਾ ਫੈਸਲਾ ਲਿਆ ਗਿਆ। ਹੁਣ ਤੱਕ ਜਿੱਥੇ ਕਰਮਚਾਰੀ ਇੱਕ ਦਿਨ ਦੇ ਵਿੱਚ 9 ਘੰਟੇ ਕੰਮ ਕਰਦੇ ਹੁੰਦੇ ਸੀ, ਉੱਥੇ ਹੁਣ ਇਹ ਸਮਾਂ ਵਧਾ ਕੇ 10 ਘੰਟੇ ਕਰ ਦਿੱਤਾ ਗਿਆ। ਇਹ ਫੈਸਲਾ ਰਾਜ ਦੇ ਫੈਕਟਰੀਜ਼ ਐਕਟ 1948 ਅਤੇ ਮਹਾਰਾਸ਼ਟਰ ਦੁਕਾਨਾਂ ਅਤੇ ਸਥਾਪਨਾ ਐਕਟ 2017 ਦੇ ਵਿੱਚ ਸੋਧ ਕਰਕੇ ਕੀਤਾ ਗਿਆ। ਇਹ ਸੋਧ 3 ਸਤੰਬਰ 2025 ਨੂੰ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੀ ਅਗਵਾਈ ਦੇ ਹੇਠ ਕੈਬਨਿਟ ਮੀਟਿੰਗ ਦੇ ਵਿੱਚ ਮਨਜ਼ੂਰ ਕੀਤੀ ਗਈ ਹੈ। ਨਵਾਂ ਨਿਯਮ ਉਹਨਾਂ ਸਾਰੀਆਂ ਸੰਸਥਾਵਾਂ ਉੱਤੇ ਲਾਗੂ ਹੋਵੇਗਾ ਜਿੱਥੇ ਘੱਟੋ-ਘੱਟ 20 ਜਾਂ ਫਿਰ ਵੱਧ ਕਰਮਚਾਰੀ ਕੰਮ ਕਰਦੇ ਹੋਣਗੇ। ਇਸ ਸੋਧ ਦੇ ਨਾਲ ਸਿਰਫ ਘੰਟੇ ਹੀ ਨਹੀਂ, ਸਗੋਂ ਓਵਰਟਾਈਮ ਅਤੇ ਬ੍ਰੇਕ ਦੇ ਨਿਯਮਾਂ ਦੇ ਵਿੱਚ ਵੀ ਤਬਦੀਲੀ ਆਵੇਗੀ। ਹੁਣ ਕਰਮਚਾਰੀਆਂ ਨੂੰ 115 ਘੰਟਿਆਂ ਦੀ ਓਵਰਟਾਈਮ ਦੀ ਬਜਾਏ 144 ਘੰਟਿਆਂ ਤੱਕ ਮੌਕਾ ਦਿੱਤਾ ਜਾਵੇਗਾ। 5 ਘੰਟਿਆਂ ਦੀ ਬਜਾਏ ਹੁਣ 6 ਘੰਟੇ ਕੰਮ ਕਰਨ ਤੋਂ ਬਾਅਦ ਹੀ ਕਰਮਚਾਰੀ ਬ੍ਰੇਕ ਦੇ ਉੱਤੇ ਜਾ ਸਕਣਗੇ। ਸਰਕਾਰ ਨੇ ਇਹ ਵੀ ਯਕੀਨੀ ਬਣਾਇਆ ਹੈ ਕਿ ਓਵਰਟਾਈਮ ਲਈ ਕਰਮਚਾਰੀਆਂ ਨੂੰ ਦੁੱਗਣੀ ਤਨਖਾਹ ਦਿੱਤੀ ਜਾਵੇਗੀ। ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕਰਨਾਟਕ, ਤਮਿਲਨਾਡੂ, ਤੇਲੰਗਾਨਾ, ਉੱਤਰ ਪ੍ਰਦੇਸ਼ ਅਤੇ ਤ੍ਰਿਪੁਰਾ ਵਰਗੇ ਵੱਡੇ ਰਾਜਾਂ ਵਿੱਚ ਵੀ ਇਹ ਪਹਿਲਾ ਨਿਯਮ ਲਾਗੂ ਕੀਤੇ ਗਏ ਆ। ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮੁੱਖ ਉਦੇਸ਼ ਰਾਜ ਵਿੱਚ ਨਿਵੇਸ਼ ਨੂੰ ਖਿੱਚਣਾ ਅਤੇ ਨੌਕਰੀਆਂ ਦੇ ਮੌਕੇ ਪੈਦਾ ਕਰਨਾ ਹੈ। 20 ਤੋਂ ਘੱਟ ਕਰਮਚਾਰੀਆਂ ਵਾਲੇ ਅਦਾਰਿਆਂ ਨੂੰ ਹੁਣ ਰਜਿਸਟ੍ਰੇਸ਼ਨ ਦੀ ਲੋੜ ਨਹੀਂ ਹੋਵੇਗੀ, ਪਰ ਸੰਬੰਧਿਤ ਅਧਿਕਾਰੀਆਂ ਨੂੰ ਜਾਣਕਾਰੀ ਜ਼ਰੂਰ ਦੇਣੀ ਪਵੇਗੀ।